ਇਹ ਕਿੱਦਾਂ ਦੇਖਦੇ
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗਸ ਹੋ ਰਹੀਆਂ।
ਹੂੰ ਹੂੰ ਥੱਲੇ ਕਰ ਲਓ ਭਾਈ।
ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਹੈ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ
ਸਭ ਨੇ ਬੜਾ ਵਿਸ਼ਵਾਸ ਜਤਾਇਆ ਵੀ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ।
ਹੂੰ ਹੂੰ ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਜਿਹੜੇ ਛੱਡ ਕੇ।
ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ
ਤੁਹਾਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਤਾਇਆ, ਉਹਨਾਂ ਨੂੰ ਉਹ 'ਚ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ ਉਹਨੂੰ।
ਜ਼ਿਆਦਾਤਰ ਕਿਹੜੇ ਫ- ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਠੀਕ ਹੈ ਜੀ, ਧੰਨਵਾਦ। ਇਹ ਕਿੱਦਾਂ ਦੇਖਦੇ
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗਸ ਹੋ ਰਹੀਆਂ।
ਹੂੰ ਹੂੰ ਥੱਲੇ ਕਰ ਲਓ ਭਾਈ।
ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਹੈ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ
ਸਭ ਨੇ ਬੜਾ ਵਿਸ਼ਵਾਸ ਜਤਾਇਆ ਵੀ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ।
ਹੂੰ ਹੂੰ ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਜਿਹੜੇ ਛੱਡ ਕੇ।
ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ
ਤੁਹਾਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਤਾਇਆ, ਉਹਨਾਂ ਨੂੰ ਉਹ 'ਚ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ ਉਹਨੂੰ।
ਜ਼ਿਆਦਾਤਰ ਕਿਹੜੇ ਫ- ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਠੀਕ ਹੈ ਜੀ, ਧੰਨਵਾਦ। ਇਹ ਕਿੱਦਾਂ ਦੇਖਦੇ
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗਸ ਹੋ ਰਹੀਆਂ।
ਹੂੰ ਹੂੰ ਥੱਲੇ ਕਰ ਲਓ ਭਾਈ।
ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਹੈ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ
ਸਭ ਨੇ ਬੜਾ ਵਿਸ਼ਵਾਸ ਜਤਾਇਆ ਵੀ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ।
ਹੂੰ ਹੂੰ ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਜਿਹੜੇ ਛੱਡ ਕੇ।
ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ
ਤੁਹਾਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ। ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਤਾਇਆ, ਉਹਨਾਂ ਨੂੰ ਉਹ 'ਚ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ ਉਹਨੂੰ।
ਜ਼ਿਆਦਾਤਰ ਕਿਹੜੇ ਫ- ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਠੀਕ ਹੈ ਜੀ, ਧੰਨਵਾਦ। ਇਹ ਕਿੱਦਾਂ ਦੇਖਦੇ ਹੂੰ ਹੂੰ ਥੱਲੇ ਕਰ ਲਓ ਭਾਈ।
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗਸ ਹੋ ਰਹੀਆਂ। ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਹੈ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ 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 ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਜਿਹੜੇ ਛੱਡ ਕੇ।
ਸਭ ਨੇ ਬੜਾ ਵਿਸ਼ਵਾਸ ਜਤਾਇਆ ਵੀ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ। ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ।
ਤੁਹਾਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ। ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਤਾਇਆ, ਉਹਨਾਂ ਨੂੰ ਉਹ 'ਚ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ ਉਹਨੂੰ।
ਜ਼ਿਆਦਾਤਰ ਕਿਹੜੇ ਫ- ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਠੀਕ ਹੈ ਜੀ, ਧੰਨਵਾਦ। ਇਹ ਕਿੱਦਾਂ ਦੇਖਦੇ ਹੂੰ ਹੂੰ ਥੱਲੇ ਕਰ ਲਓ ਭਾਈ।
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਮੀਟਿੰਗਸ ਹੁੰਦੀਆਂ, ਵਰਕਰਸ ਨਾਲ, ਵਲੰਟੀਅਰਸ ਦੇ ਨਾਲ, ਕਾਉਂਸਲਰ ਦੇ ਨਾਲ, ਬਲਾਕ ਪ੍ਰਧਾਨਾਂ ਦੇ ਨਾਲ, ਸਾਰਿਆਂ ਦੇ ਨਾਲ ਮੀਟਿੰਗਸ ਹੋ ਰਹੀਆਂ। ਸਾਡੇ ਬਹੁਤ ਹੀ ਮਾਨਯੋਗ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਵੀ ਹੈ ਔਰ ਸਾਰੇ ਸੰਗਠਨ ਨੂੰ ਦੇਖਦੇ ਆ, ਉਹਨਾਂ ਨੇ ਸਾਰਿਆਂ ਦੀ ਗੱਲ ਸੁਣੀ ਅੱਜ ਬਹਿ ਕੇ ਧਿਆਨ ਦੇ ਨਾਲ।
ਸਰ, ਬਹੁਤ ਸਾਰੇ ਵਰਕਰ ਦੇਖ ਰਹੇ ਕਿ ਹਜੇ ਵੀ ਛੱਡ ਕੇ ਜਾ ਰਹੇ ਨੇ, ਕੀ ਕਾਰਨ ਕੀ ਲੱਗ ਰਿਹਾ?
ਬਸ ਮੈਂ ਕਹਿ ਸਕਦਾ ਨਹੀਂ, ਕੋਈ ਵਰਕਰ ਨਹੀਂ ਛੱਡ ਕੇ ਜਾ ਰਿਹਾ। ਵਰਕਰ ਤਾਂ ਬਹੁਤ ਡੈਡੀਕੇਟਡ ਹੈ।
ਹੂੰ।
ਸਭ ਨੇ ਬੜਾ ਵਿਸ਼ਵਾਸ ਜਤਾਇਆ ਵੀ ਅਸੀਂ ਤਨ ਮਨ ਧਨ ਦੇ ਨਾਲ ਕੰਮ ਕਰਨਾ ਚਾਹੁੰਦੇ ਪਾਰਟੀ ਲਈ।
ਹੂੰ। ਤੇ ਸ਼ੀਤਲ ਜੀ ਇਹ ਵੀ ਕਹਿੰਦੇ ਕਹਿੰਦੇ ਕਿ ਕੰਮ ਹੀ ਨਹੀਂ ਕਰਨ ਦੇ ਰਹੇ, ਇਹੀ ਕਾਰਨ ਨੇ ਸਾਡੇ ਜਿਹੜੇ ਛੱਡ ਕੇ।
ਨੂੰ ਹੁਣ ਉਹ ਜਿਹੜਾ ਬੰਦਾ ਛੱਡ ਕੇ ਚੱਲ ਜਾਂਦਾ, ਕੁਝ ਵੀ ਕਹਿ ਸਕਦਾ।
ਹੂੰ।
ਉਹਨੂੰ ਪੁੱਛਣਾ ਵੀ ਪਹਿਲਾਂ ਤੁਸੀਂ ਇਸ ਪਾਰਟੀ ਤੋਂ ਲੜਿਆ, ਤੁਹਾਨੂੰ ਪਾਰਟੀ ਨੇ ਇੰਨਾ ਮਾਨ ਦਿੱਤਾ, ਜਿਤਾਇਆ, ਉਹਨਾਂ ਨੂੰ ਉੱਚ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ।
ਜਿਹੜੇ ਵਿਧਾਇਕ ਛੱਡ ਕੇ ਜਾ ਰਹੇ ਨੇ ਜਾਂ ਫਿਰ ਜਿਨ੍ਹਾਂ ਦੀ ਚਰਚਾ ਚੱਲ ਰਹੀ ਹੈ, ਉਹਨਾਂ ਦੇ ਪ੍ਰਤੀ ਕੋਈ ਗੱਲਬਾਤ ਹੋਈ ਹੈ ਜੀ?
ਪਰ ਲੱਗਦਾ ਚੋਣਾਂ 'ਚ ਫਰਕ।
ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਬ- ਉਹਨਾਂ ਨੇ ਸਭ ਦਾ ਵਿਊ ਪੁਆਇੰਟ ਦੇਖਿਆ, ਮੈਂ ਸੁਣਿਆ ਵੀ ਕਿੱਥੇ ਕਿਹੜੀ ਜਗ੍ਹਾ ਤੇ ਕੀ ਤਕਲੀਫ ਹੈ। ਉਹਨੂੰ ਨਹੀਂ, ਫੋਕਸ ਉਹਨਾਂ ਦਾ ਰਿਹਾ ਵੀ ਕੋਈ ਪ੍ਰਸ਼ਾਸਨਿਕ ਕੋਈ ਕਿਸੇ ਨੂੰ ਦਿੱਕਤ ਹੈ, ਕੋਈ ਕੁਛ ਹੈ, ਉਹ ਤੇ ਗੱਲ ਸੁਣੀ ਹੈ ਸਾਰਿਆਂ ਨੇ ਬਹਿ ਕੇ।
ਜ਼ਿਆਦਾਤਰ ਕਿਹੜੇ ਫ- ਮੁੱਦਿਆਂ ਦੇ ਉੱਪਰ ਫੋਕਸ ਰਿਹਾ ਜੀ?
ਠੀਕ ਹੈ ਜੀ, ਧੰਨਵਾਦ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.